ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ। ਅੱਜ ਅਸੀਂ ਆਏ ਹਾਂ ਪੰਜਾਬ ਦੇ ਪਿੰਡ Mullowal. ਇਹ ਪਿੰਡ ਕਾਫੀ ਖਾਸ ਹੋ ਗਿਆ ਪਿਛਲੇ ਕੁਝ ਦਿਨਾਂ 'ਚ, ਕਿਉਂਕਿ ਇੱਥੇ ਹੋਣ ਵਾਲੀ ਹੈ ਅਕਸ਼ੇ ਕੁਮਾਰ ਦੀ ਬਾਲੀਵੁੱਡ ਫਿਲਮ Singh is Bling the shooting. ਤੇ ਜਿਵੇਂ ਤੁਸੀਂ ਵੇਖ ਰਹੇ ਹੋ, ਇਸ ਟਰੈਕਟਰ ਨੂੰ ਵੀ ਅਕਸ਼ੇ ਨੇ ਆਪਣੀ ਫਿਲਮ ਦੀ ਸ਼ੂਟਿੰਗ ਲਈ ਕਾਫੀ ਰੰਗ ਦਿੱਤੇ ਨੇ, ਕਾਫੀ ਚੰਗੀ ਤਰ੍ਹਾਂ ਸਜਾਇਆ। ਸੋ ਅੱਜ ਅਸੀਂ ਪਿੰਡ ਦਾ ਗੇੜਾ ਲਾਵਾਂਗੇ ਤੇ ਵੇਖਾਂਗੇ ਅਕਸ਼ੇ ਨੇ ਆਪਣੀ ਫਿਲਮ ਲਈ ਪੰਜਾਬ ਦੇ ਇਸ ਪਿੰਡ ਨੂੰ ਹੋਰ ਕਿਹੜੇ-ਕਿਹੜੇ ਰੰਗ ਦਿੱਤੇ ਨੇ।
ਇਹ ਰੰਗੀਨ ਬੂਹੇ, ਕੰਧਾਂ ਤੇ ਉਹਨਾਂ ਤੇ ਸਜੀ ਸੁੰਦਰ ਕਲਾਕਾਰੀ, ਪੰਜਾਬ ਦੇ ਪਿੰਡ Mullowal ਦਾ ਇਹ ਨਜ਼ਾਰਾ ਵੇਖਦੇ ਹੀ ਬਣਦਾ ਹੈ। ਜਿੱਥੇ ਨਿਗਾਹਾਂ ਜਾਂਦੀਆਂ ਨੇ, ਹਰ ਪਾਸੇ ਚਮਕਦੇ ਨੇ ਬਸ ਰੰਗ, ਲਾਲ, ਜਾਮਣੀ, ਨੀਲਾ, ਪੀਲਾ, ਸੰਤਰੀ। ਸ਼ੂਟਿੰਗ ਲਈ ਕੰਧਾਂ ਨੂੰ ਮਿਲੇ ਇਸ ਰੰਗ ਤੋਂ ਪਿੰਡ ਵਾਲੇ ਬੇਹੱਦ ਖੁਸ਼ ਨੇ।
ਬਹੁਤ ਵਧੀਆ ਲੱਗਦਾ ਵੀ ਸਾਡੇ ਪਿੰਡ 'ਚ ਇੰਨਾ ਵਧੀਆ ਰੰਗ ਹੋਇਆ ਗਾ।
ਇਹਨਾਂ ਰੰਗਾਂ ਤੇ ਹੋਰ ਉੱਭਰ ਕੇ ਆਉਂਦੀ ਹੈ ਕੇਰਲ ਤੋਂ ਆਏ ਇਹਨਾਂ ਕਲਾਕਾਰਾਂ ਦੀ ਕਲਾ। ਪਿਛਲੇ ਪੰਦਰਾਂ ਦਿਨਾਂ ਤੋਂ ਇਹ ਪਿੰਡ ਨੂੰ ਸਜਾਉਣ 'ਚ ਲੱਗੇ ਨੇ।
ਮੇਰੇ ਪਿੱਛੇ ਜਿਹੜੇ ਛੇ ਦਰਵਾਜ਼ੇ ਤੁਹਾਨੂੰ ਨਜ਼ਰ ਆ ਰਹੇ ਨੇ, ਉਹ ਪਹਿਲਾਂ ਪਿੰਡ Mullowal ਦੀਆਂ ਗਲੀਆਂ ਦਾ ਹਿੱਸਾ ਨਹੀਂ ਸਨ। ਇਹ ਖਾਸ ਫਿਲਮ Singh is Bling the shooting ਲਈ ਖੜੇ ਕੀਤੇ ਗਏ ਨੇ। ਲੱਕੜ ਦੇ ਦਰਵਾਜ਼ੇ ਤੋਂ ਉਹਨਾਂ ਨੂੰ ਰੰਗਿਆ ਗਿਆ ਤਾਂ ਕਿ ਪਿੰਡ ਨੂੰ ਇੱਕ ਐਥਨਿਕ ਫੀਲ ਦਿੱਤਾ ਜਾਵੇ। ਪਿੰਡ ਵਾਲੇ ਕਹਿ ਰਹੇ ਨੇ ਕਿ ਇੱਥੇ ਇੱਕ ਅਕਸ਼ੇ ਕੁਮਾਰ ਦਾ Song sequence shoot ਹੋਣਾ ਹੈ ਤੇ ਅਸੀਂ ਕਹਿ ਸਕਦੇ ਹਾਂ ਕਿ ਕੁਝ ਦਿਨਾਂ ਬਾਅਦ ਐਸੇ ਪਿੰਡ ਦੀਆਂ ਐਸੇ ਗਲੀਆਂ 'ਚ ਅਕਸ਼ੇ ਕੁਮਾਰ ਤੁਹਾਨੂੰ ਭੱਜਦੇ ਨਜ਼ਰ ਆਉਣਗੇ।
ਪਿੰਡ ਦੇ ਇੱਕ ਕੋਨੇ 'ਚ ਬੋਹੜ ਦੇ ਰੁੱਖ ਵਾਂਗ ਖੜੇ ਹੋਏ ਇਸ ਘਰ ਦੀ ਵੀ ਹੁਣ ਵੱਖਰੀ ਪਛਾਣ ਬਣ ਗਈ ਹੈ। ਫਿਲਮ ਵਿੱਚ ਇਹੀ ਹੋਏਗਾ ਅਕਸ਼ੇ ਕੁਮਾਰ ਦਾ ਘਰ, ਜਿਸ ਕਰਕੇ ਇਹ ਘਰ ਇੱਕ ਟੂਰਿਸਟ ਸਪੌਟ ਵੀ ਬਣ ਗਿਆ ਹੈ।
ਬੜਾ ਬੜਾ ਚਾਅ ਹੈ ਜੀ ਮੈਨੂੰ ਤਾਂ, ਜਿਹੜਾ ਚਾਅ ਹੈਗਾ ਹੀ ਹੈਗਾ ਜੀ, ਨਗਰ ਨੂੰ ਹੈ ਜੀ, ਲੋਕਾਂ ਨੂੰ ਹੈ ਜੀ, ਨੌਜਵਾਨਾਂ ਨੂੰ ਹੈ ਜੀ, ਬੜਾ ਉਤਸ਼ਾਹ ਜੀ। ਤੇ ਤਕਰੀਬਨ ਜਿਹੜੇ ਨੇੜੇ ਨੇੜੇ ਸ਼ਹਿਰ ਨੇ ਜੀ, ਬਰਨਾਲਾ, ਭਵਾਨੀਗੜ੍ਹ, ਪਟਿਆਲਾ, ਲੁਧਿਆਣਾ, ਉੱਥੋਂ ਸਭ ਆ ਕੇ ਆਪਣਾ ਘਰ ਦੇਖ ਰਹੇ ਨੇ ਜੀ।
ਪਰ ਰੌਣਕਾਂ ਲੱਗ ਗਈਆਂ। ਅਕਸ਼ੇ ਕੁਮਾਰ ਨੇ ਤਾਂ ਸਾਡੇ ਜਿਹੜਾ ਨਹੀਂ ਵੀ ਆਇਆ, ਉਹ ਵੀ ਸਾਡੇ ਘਰ ਆ ਕੇ ਦੇਖ ਦੇਖ ਜਾਂਦੇ ਨੇ। ਸਾਨੂੰ ਬਹੁਤ ਖੁਸ਼ੀ ਹੈ ਇਸ ਘਰ ਦੀ ਵੀ ਸਾਡਾ ਪੁਰਾਣਾ ਘਰ ਨੇ ਬਹੁਤ ਵਧੀਆ ਕਦਰ ਪਾਈ ਤੇ ਬਜ਼ੁਰਗਾਂ ਦਾ ਐਡਾ ਵੱਡਾ ਘਰ ਪਾਇਆ, ਉਹਨਾਂ ਦੀ ਯਾਦਗਾਰ ਰਹੇਗੀ।
ਇਹ ਪਿੰਡ ਪਹਿਲਾਂ ਹੀ ਪਾਕ ਸੀ ਤੇ ਹੁਣ ਤਾਂ ਚਾਰ ਚੰਨ ਲੱਗ ਗਏ ਨੇ।
ਬਾਕੀ ਇਹ ਜਿਹੜਾ ਪਿੰਡ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਤੇ ਮੇਰੇ ਮਨ ਦੇ ਵਿੱਚ ਖਿਆਲ ਸੀਗਾ ਜੀ ਵੀ ਇਹ ਨਗਰ ਦਾ ਨਾਂ ਵੀ ਦੁਨੀਆ ਦੇ ਵਿੱਚ ਜਾਵੇ, ਪਰ ਇਹ ਨਹੀਂ ਪਤਾ ਸੀਗਾ ਵੀ ਇਹ ਅਕਸ਼ੇ ਕੁਮਾਰ ਜਿੱਥੇ ਪਿਕਚਰ ਬਣਾਉਣਗੇ Singh is Bling, ਤੇ ਮਤਲਬ ਅੱਜ ਇਹ ਆਲ ਵਰਲਡ ਦੇ ਵਿੱਚ ਨਾਂ ਇਹ ਨਗਰ ਦਾ, ਗੁਰੂ ਸਾਹਿਬ ਦੀ ਧਰਤੀ ਦਾ ਨਾਂ ਬੜੀ ਦੂਰ ਤੱਕ ਪਹੁੰਚ ਚੁੱਕਿਆ ਜੀ।
ਅਕਸ਼ੇ ਦੇ ਆਉਣ ਤੋਂ ਪਹਿਲਾਂ ਹੀ ਪਿੰਡ ਸੈਲੈਬ੍ਰਿਟੀ ਹੋ ਗਿਆ ਹੈ। ਆਲੇ ਦੁਆਲੇ ਤੇ ਦੂਰੋਂ ਵੀ ਲੋਕੀ ਘੁੰਮਣ ਆ ਰਹੇ ਨੇ।
ਅਸੀਂ Mullowal ਪਿੰਡ, ਸਾਨੂੰ ਪਤਾ ਲੱਗੀ ਸ਼ੂਟਿੰਗ ਹੋਣੀ ਹੈ, ਬੜਾ ਵਧੀਆ ਡਿਜ਼ਾਈਨ ਕੀਤਾ ਹੋਇਆ ਹੈਗਾ, ਸੋ ਇਸੇ ਲਈ ਅਸੀਂ ਇਹਨਾਂ ਨੂੰ ਦੇਖਣ ਆਏ ਹਾਂ ਬਰਨਾਲੇ ਤੋਂ।
ਖਾਸ ਸਿਰਫ ਪਿੰਡ ਨੂੰ ਵੇਖਣ ਆਏ ਹੋ?
ਹਾਂਜੀ ਹਾਂਜੀ, ਸਪੈਸ਼ਲ ਛੁੱਟੀ ਲੈ ਕੇ।
ਤੇ ਫਿਰ ਕਿੱਦਾਂ ਦਾ ਲੱਗਿਆ ਪਿੰਡ?
ਬਹੁਤ ਵਧੀਆ ਲੱਗਿਆ ਜੀ, ਦੇਖ ਕੇ ਬੜਾ ਪਸੰਦ ਆਇਆ, ਬੜੀ ਖੁਸ਼ੀ ਹੋਈ। ਮਤਲਬ ਕਿ ਅਸੀਂ ਇੱਥੇ ਆਏ ਹਾਂ, ਸਾਨੂੰ ਖੁਸ਼ੀ ਹੋਈ ਵੀ ਅਸੀਂ ਇੱਥੇ ਆਏ ਹਾਂ, ਸਾਨੂੰ ਸਫਲ ਹੋ ਗਿਆ ਹੋਣਾ ਸਾਡਾ।
ਅਸੀਂ ਦੇਖਣ ਆਏ ਹਾਂ, ਡੈਕੋਰੇਸ਼ਨ ਕੀਤੀ ਹੋਈ, ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ, ਉਹ ਦੇਖਣ ਆਏ ਹਾਂ।
ਪਿੰਡ ਨੂੰ ਸਜਿਆ ਵੇਖ ਖੁਸ਼ੀ ਤਾਂ ਮਿਲੀ, ਪਰ ਤਸੱਲੀ ਨਹੀਂ। ਅਕਸ਼ੇ ਦੇ ਕਦਮ ਹੀ ਹੁਣ ਇਸ ਰੰਗ ਨੂੰ ਮੁਕੰਮਲ ਕਰਨਗੇ।
ਦੁਲਹਨ ਵਾਂਗ ਸਜੇ ਹੋਏ ਇਸ Mullowal ਪਿੰਡ ਨੂੰ ਹੁਣ ਇੰਤਜ਼ਾਰ ਹੈ ਆਪਣੇ ਸਿੰਘ ਯਾਨੀ ਕਿ ਅਕਸ਼ੇ ਕੁਮਾਰ ਦਾ, ਪਰ ਇਹ ਇੰਤਜ਼ਾਰ ਫਿਲਹਾਲ ਗਿਆਰਾਂ ਅਪ੍ਰੈਲ ਤੱਕ ਟਲ ਗਿਆ ਹੈ ਕਿਉਂਕਿ Mullowal 'ਚ ਹੋ ਰਹੇ ਨੇ ਜਿਮਣੀ ਚੋਣ। ਵੈਸੇ ਤਾਂ ਅਕਸ਼ੇ ਦੇ ਆਉਣ ਤੋਂ ਪਹਿਲਾਂ ਹੀ ਇੱਥੇ ਰੌਣਕਾਂ ਲੱਗੀਆਂ ਨੇ। ਉਮੀਦ ਹੈ ਕਿ ਅਕਸ਼ੇ ਜਦ ਇੱਥੋਂ ਆਉਣਗੇ ਤਾਂ ਇਸ ਪਿੰਡ ਦੇ ਕਲਰਸ ਯਾਨੀ ਕਿ ਰੰਗ ਹੋਰ ਵੀ Bling ਚਮਕਣਗੇ। ਤਾਇਰਾ ਬਸੀਨ, A B P Sanjha, Mullowal, Sangrur.
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.